ਇੱਕ ਵਾਰ ਫੇਰ ਗੇਂਦ ਅਕਾਲੀ ਦਲ ਬਾਦਲ ਦੇ ਪਾਲੇ 'ਚ ਲਿਆ ਰੱਖੀ ਹੈ। ਹੁਣ ਵਾਰੀ ਫਿਰ ਸੁਖਬੀਰ ਬਾਦਲ ਤੇ ਉਹਨਾਂ ਦੇ ਸਾਥੀਆਂ ਦੀ ਹੈ ਕਿ ਹੁਣ ਉਹ ਕਿਹੜਾ ਨਵਾਂ ਪੈਂਤੜਾ ਅਪਣਾਉਂਦੇ ਆ, ਕਿਹੜਾ ਨਵਾਂ ਰਾਹ ਅਖਤਿਆਰ ਕਰਦੇ ਆ। ਕਿਉਂਕਿ ਇਹਦਾ ਦੂਸਰਾ ਪੱਖ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਖੁੱਲ੍ਹੇਆਮ ਕਹਿਣ ਲੱਗੇ ਨੇ ਕਿ ਮੈਂ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ, ਮੇਰੀ ਸਰਕਾਰ ਨੇ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ, ਮੈਂ ਤਾਂ ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ ਦੇ ਸਮੇਂ ਇੱਥੇ ਹੈ ਹੀ ਨਹੀਂ ਸੀ, ਸਾਡੇ ਤਾਂ ਗੁਨਾਹ ਥੋਪੇ ਗਏ ਨੇ, ਮੈਂ ਤਾਂ ਇਹ ਮਸਲਾ ਨਿਬੇੜਨ ਦੇ ਲਈ ਸਾਰਾ ਕੁਝ ਆਪਣੀ ਝੋਲੀ ਪਵਾਇਆ, ਮੈਂ ਤਾਂ ਗੁਨਾਹ ਆਪਣੀ ਝੋਲੀ ਇਸ ਲਈ ਪਵਾਏ ਨੇ ਕਿ ਮਸਲਾ ਖਤਮ ਹੋ ਜਾਵੇ। ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਦੇ ਵਿੱਚ ਬੇਅਦਬੀਆਂ ਦੀ ਘਟਨਾ ਦੌਰਾਨ ਬਹਿਬਲ ਕਲਾਂ ਬਰਗਾੜੀ ਕਾਂਡ, ਕੋਈ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਨੇ ਗੋਲੀਆਂ ਚਲਾਈਆਂ, ਕੋਈ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਨੇ ਆਪ ਆ ਕੇ ਉੱਥੇ ਬਾਰਡਰ ਤੇ ਖੜ੍ਹ ਕੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ, ਪਰ ਸਰਕਾਰ ਉਹਨਾਂ ਦੀ ਸੀ। ਹੁਕਮ ਦੇਣ ਲਈ ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ ਸੀ, ਗੋਲੀਆਂ ਚਲਾਉਣ ਲਈ ਤੁਹਾਨੂੰ ਆਪਣੇ ਹੱਥਾਂ 'ਚ ਹਥਿਆਰ ਫੜਨ ਦੀ ਲੋੜ ਨਹੀਂ ਸੀ। ਕੀ ਗ੍ਰਹਿ ਵਿਭਾਗ ਦੇ ਮੁਖੀ ਹੋਣ ਦੇ ਨਾਤੇ, ਗ੍ਰਹਿ ਮੰਤਰੀ ਹੋਣ ਦੇ ਨਾਤੇ, ਪੰਜਾਬ ਦੇ ਉਪ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਨੂੰ ਪਤਾ ਹੀ ਨਹੀਂਗਾ ਕਿ ਤੁਹਾਡੀ ਪੁਲਿਸ ਕੀ ਕਰ ਰਹੀ ਹੈ? ਫਿਰ ਐਫ ਆਈ ਆਰ ਦੇ ਵਿੱਚ ਅਣਪਛਾਤੀ ਪੁਲਿਸ, ਅਣਪਛਾਤੀ ਵਰਦੀ, ਅਣਪਛਾਤੀ ਹੈਂ ਗੋਲੀਆਂ, ਅਣਪਛਾਤੀਆਂ ਰਫਲਾਂ, ਅਣਪਛਾਤੇ ਹਥਿਆਰ, ਇਹ ਕਿੱਥੋਂ ਆਇਆ? ਤੇ ਹੁਣ ਤੁਸੀਂ ਕਹਿੰਦੇ ਹੋ ਮੈਂ ਇੱਥੇ ਨਹੀਂ ਸੀ। ਹੁਕਮ ਦੇਣ ਲਈ ਇੱਥੇ ਹੋਣਾ ਜ਼ਰੂਰੀ ਨਹੀਂ ਜਨਾਬ। ਤੇ ਜੇ ਤੁਸੀਂ ਹੁਕਮ ਨਹੀਂ ਦਿੱਤੇ ਤਾਂ ਫਿਰ ਕਿਹਦੇ ਹੁਕਮਾਂ ਤੇ ਚੱਲੀਆਂ ਤੁਸੀਂ ਸਪਸ਼ਟ ਨਹੀਂ ਕਰ ਪਾਏ। ਇਹ ਸਾਰੇ ਸਵਾਲ ਸੁਖਬੀਰ ਬਾਦਲ ਦੀ ਝੋਲੀ 'ਚ ਪਏ ਨੇ। ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਹਾਂਜੀ ਹਾਂਜੀ ਕਹਿ ਕੇ ਗੁਨਾਹ ਕਬੂਲੇ ਨੇ, ਪਰ ਤੁਸੀਂ ਇਹਨਾਂ ਗੁਨਾਹਾਂ ਤੋਂ ਭੱਜਦੇ ਉਸ ਸਮੇਂ ਵੀ ਨਜ਼ਰ ਆਏ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਤਨਖਾਹ ਅਜੇ ਨਹੀਂ ਲੱਗੀ। ਤੁਸੀਂ ਚਿੱਠੀ ਲਿਖੀ ਹੈ, ਫਿਰ ਉਸ ਚਿੱਠੀ ਦੇ ਵਿੱਚ ਤੁਸੀਂ ਇਹ ਕਿਹਾ ਕਿ ਜੀ ਸਾਡੇ ਤਾਂ ਕੂੜ ਪ੍ਰਚਾਰ ਹੈ, ਸਾਡੇ ਖਿਲਾਫ ਭੰਡੀ ਪ੍ਰਚਾਰ ਹੈ, ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪਰ ਮੈਂ ਸੱਚਾ ਸਿੱਖ ਹਾਂ, ਇਸ ਲਈ ਮੈਂ ਗੁਰੂ ਦਾ ਸੇਵਾਦਾਰ ਹਾਂ, ਇਸ ਲਈ ਮੈਂ ਕਬੂਲ ਕਰਦਾ। ਫਿਰ ਤੁਸੀਂ ਤੀਸਰੀ ਚਿੱਠੀ ਤਿੰਨ ਅੱਖਰਾਂ ਦੀ ਲਿਖੀ ਕਿ ਨਹੀਂ ਜੀ ਛੇਤੀ ਕਰੋ, ਸਾਨੂੰ ਤਨਖਾਹ ਲਾਓ। ਆਖਰ ਤਨਖਾਹ ਲੱਗੀ, ਤਨਖਾਹ ਲੱਗਣ ਦੇ ਨਾਲੇ ਤੁਹਾਨੂੰ ਪਲਸਤਰ ਲੱਗ ਗਿਆ ਤੇ ਜਿੱਦਾਂ ਹੀ ਸੇਵਾ ਪੂਰੀ ਹੋਈ ਧਾਰਮਿਕ, ਤੁਹਾਡਾ ਪਲਸਤਰ ਵੀ ਖੁੱਲ੍ਹ ਗਿਆ। ਕਈਆਂ ਨੇ ਇਸ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਸੱਟ ਚੀਚੀ ਉਂਗਲੀ ਤੇ ਸੀ, ਪਲਸਤਰ ਗੋਡੇ ਤੱਕ ਸੀ, ਤੇ ਉਸ ਤੋਂ ਬਾਅਦ ਤੁਸੀਂ ਏਅਰਪੋਰਟ ਤੇ ਚੰਗੇ ਭਲੇ ਤੁਰਦੇ ਫਿਰਦੇ ਨਜ਼ਰ ਆਏ ਤੇ ਸਾਰੇ ਕਹਿੰਦੇ ਇਹ ਬਹਾਨਾ ਸੀ, ਜਦੋਂ ਕਿ ਪਲਸਤਰ ਤੋਂ ਬਾਅਦ ਮੰਨਿਆ ਜਾਂਦਾ ਕਿ ਠੀਕ ਹੈ ਜੀ, ਜ਼ਖਮ ਠੀਕ ਹੋ ਗਿਆ, ਪਲਸਤਰ ਖੁੱਲ੍ਹ ਗਿਆ।
ਤੇ ਹੁਣ ਤੁਸੀਂ ਵੱਡੇ ਇਕੱਠ ਕਰਕੇ ਤੇ ਤੁਹਾਡੇ ਲੀਡਰ ਮੀਡੀਆ 'ਚ ਜਾ ਕੇ ਇਹ ਪੱਖ ਦੇਣ ਲੱਗੇ ਨੇ ਕਿ ਨਹੀਂ ਜੀ, ਸੱਤ ਮੈਂਬਰੀ ਕਮੇਟੀ ਸਾਡੇ ਲਈ ਨਹੀਂ ਬਣੀ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਸੱਤ ਮੈਂਬਰੀ ਕਮੇਟੀ ਆਪੇ ਜਵਾਬਦੇਹ ਹੋਊਗੀ ਕਿ ਉਹਨਾਂ ਨੇ ਮੈਂਬਰਸ਼ਿਪ ਕਿਉਂ ਨਹੀਂ ਕੀਤੀ, ਉਹਨਾਂ ਨੇ ਕੀ ਕਰਨਾ ਸੀ ਕੀ ਨਹੀਂ। ਸਾਡੇ ਥੋੜ੍ਹਾ ਜਿਹਾ ਨਿਯਮ ਲਾਗੂ ਹੁੰਦਾ, ਸਾਨੂੰ ਤਾਂ ਜਿਹੜੀ ਸੇਵਾ ਲਾਈ ਸੀ ਅਸੀਂ ਕਰਤੀ ਜੀ। ਤੇ ਜਿੱਥੋਂ ਤੱਕ ਜੀ ਅਸਤੀਫਿਆਂ ਦਾ ਮਸਲਾ ਹੈ ਉਹ ਸਾਰਾ ਕੁਛ ਹੈ ਜੀ, ਜੇ ਇੱਦਾਂ ਹੋ ਗਿਆ ਜੀ ਵਰਕਿੰਗ ਕਮੇਟੀ ਨੇ ਸਾਰਾ ਕੁਝ ਭੰਗ ਕਰਤਾ ਜੀ, ਫਿਰ ਸਾਡੀ ਮੈਂਬਰਸ਼ਿਪ ਜਾਊਗੀ, ਸਾਡੀ ਰਜਿਸਟ੍ਰੇਸ਼ਨ ਜਾਊਗੀ, ਸਾਡਾ ਚੋਣ ਨਿਸ਼ਾਨ ਜਾਊਗਾ, ਸਾਡੀ ਪਾਰਟੀ ਦੀ ਮਾਨਤਾ ਜਾਊਗੀ, ਇਸ ਲਈ ਅਸੀਂ ਉਹਨੂੰ ਮੰਨ ਨਹੀਂ ਸਕਦੇ। ਇਹ ਮੀਡੀਆ 'ਚ ਤੁਹਾਡੇ ਲੀਡਰ ਵੀ ਕਹਿਣ ਲੱਗੇ ਨੇ। ਔਰ ਵੱਡਾ ਇਕੱਠ ਕਰਕੇ ਆਪਣੇ ਵਰਕਰਾਂ ਦਾ, ਜ਼ਿਲ੍ਹਾ ਪ੍ਰਧਾਨਾਂ ਦਾ, ਲੀਡਰਾਂ ਦਾ, ਅਹੁਦੇਦਾਰਾਂ ਦਾ ਸੁਖਬੀਰ ਸਿੰਘ ਬਾਦਲ ਵੀ ਕਹਿਣ ਲੱਗੇ ਕਿ ਕਰ ਲਓ ਤਿਆਰੀ, ਆਪਾਂ ਸੁੱਤੇ ਪਏ ਸੀ। ਅੱਛਾ, ਅਕਾਲੀ ਦਲ ਵੀ ਸੌ ਸਕਦਾ? ਅਕਾਲੀ ਦਲ ਤਾਂ ਕਹਿੰਦੇ ਹੁਣ ਤੱਕ ਸੁੱਤਾ ਸੀ। ਭਰਾਵਾ, ਪੰਥ ਨਾ ਕਦੇ ਸੋਵੇ ਨਾ ਆਰਾਮ ਕਰੇ, ਤਾਂ ਚੜ੍ਹਦੀ ਕਲਾ 'ਚ ਰਹਿੰਦਾ ਤੇ ਚਾਰੋਂ ਪਹਿਰ ਜਾਗਦਾ ਰਹਿੰਦਾ। ਸੋ ਇਸ ਲਈ ਅੱਠੋਂ ਪਹਿਰ ਉਹਦੀ ਨਜ਼ਰ ਰਹਿੰਦੀ ਹੈ ਸਾਰੀ ਪ੍ਰਕਿਰਿਆ ਤੇ। ਸੋ ਇਸ ਲਈ ਇਹ ਕਹਿਣਾ ਕਿ ਪੰਥ ਸੋ ਗਿਆ, ਅਕਾਲੀ ਦਲ ਸੌਂ ਗਿਆ, ਅਕਾਲੀ ਦਲ ਆਰਾਮ ਕਰ ਰਿਹਾ, ਇਸ ਨੇ ਸਥਿਤੀ ਅਕਾਲੀ ਦਲ ਦੀ ਹੋਰ ਹਾਸੋਹੀਣੀ ਬਣਾ ਦਿੱਤੀ। ਤੇ ਸੁਖਬੀਰ ਸਿੰਘ ਬਾਦਲ ਮਾਘੀ ਮੇਲੇ ਦੇ ਉੱਤੇ ਜਿਹੜਾ ਐਲਾਨ ਕਰਨ ਜਾ ਰਹੇ ਨੇ, ਇਕੱਠ ਕਰਨ ਜਾ ਰਹੇ ਨੇ, ਆਪਣੀ ਰੈਲੀ ਕਰਨ ਜਾ ਰਹੇ ਨੇ, ਉਹਦੇ ਹਵਾਲੇ ਨਾਲ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣਾ ਚਾਹੁੰਦੇ ਨੇ। ਪਰ ਉਸ ਤੋਂ ਪਹਿਲਾਂ ਇਹ ਗੱਲਾਂ ਆ ਗਈਆਂ ਸੀਗੀਆਂ ਕਿ ਜਨਵਰੀ ਦੇ ਪਹਿਲੇ ਹਫ਼ਤੇ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ, ਉਹ 'ਚ ਅਸਤੀਫੇ ਪ੍ਰਵਾਨ ਕੀਤੇ ਜਾਣਗੇ, ਅਗਾਂਹ ਵਧਿਆ ਜਾਏਗਾ। ਪਰ ਹੁਣ ਜਿਸ ਤਰ੍ਹਾਂ ਮੀਡੀਆ 'ਚ ਬਿਆਨਬਾਜ਼ੀ ਹੈ, ਇਹਦਾ ਮਤਲਬ ਸੁਖਬੀਰ ਬਾਦਲ ਤੇ ਉਹਦੇ ਸਾਥੀ ਅਗਾਂਹ ਨਹੀਂ ਵਧਣਾ ਚਾਹੁੰਦੇ। ਕੀ ਇਹ ਫੈਸਲਾ ਸੁਖਬੀਰ ਬਾਦਲ ਲੈ ਰਹੇ ਨੇ? ਕੀ ਉਹਨਾਂ ਦੇ ਸਲਾਹਕਾਰ ਉਹਨਾਂ ਨੂੰ ਕੋਈ ਸਲਾਹਾਂ ਇਹੋ ਜਿਹੀਆਂ ਦੇ ਰਹੇ ਨੇ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਤੋਂ ਵੀ ਮਨਫੀ ਹੋ ਗਏ? ਜੇਕਰ ਅਜਿਹੀ ਪ੍ਰਕਿਰਿਆ ਸੀ ਤਾਂ ਕੁਝ ਤਰ੍ਹਾਂ ਕਹਿੰਦੀ ਕਿ ਭਾਈ ਫਿਰ ਦਾੜ੍ਹੀ ਰੰਗ ਕੇ ਚਲੇ ਜਾਂਦੇ, ਤੁਸੀਂ ਵੀ ਮਨਪ੍ਰੀਤ ਬਾਦਲ ਵਾਂਗ, ਮਨਜਿੰਦਰ ਸਿਰਸਾ ਵਾਂਗ ਕਤਾਰ ਚੋਂ ਬਾਹਰ ਹੋ ਜਾਂਦੇ, ਲੋਕਾਂ ਨੂੰ ਤੁਸੀਂ ਇਸ ਚਿਹਰੇ ਰੂਪਾਂ ਨਾਲ ਸਿੱਖ ਦਿਖਦੇ ਰਹਿੰਦੇ, ਪਰ ਅਸਲ 'ਚ ਤੁਸੀਂ ਸਿੱਖ ਨਾ ਹੁੰਦੇ। ਫਿਰ ਫਿਰ ਤੁਹਾਡਾ ਇਹਨਾਂ ਸਾਰਿਆਂ ਤੋਂ ਛੁਟਕਾਰਾ ਹੋ ਜਾਂਦਾ, ਇੰਜ ਇੰਜ ਛੁਟਕਾਰਾ ਕਰਵਾ ਲੈਂਦੇ ਕਹਿੰਦੇ। ਪਰ ਜੇ ਹੁਣ ਤੁਸੀਂ ਆਪਣੇ ਆਪ ਨੂੰ ਸਿੱਖ ਵੀ ਕਹਾਉਣਾ ਅਤੇ ਇਹ ਵੀ ਕਹਿਣਾ ਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਸਰਵਉੱਚ ਮੰਨਦੇ ਹਾਂ, ਫਿਰ ਅਕਾਲ ਤਖਤ ਸਾਹਿਬ ਦੀ ਮੰਨਣੀ ਪਏਗੀ, ਫਿਰ ਉਹਦੇ ਹੁਕਮਨਾਮੇ ਤੇ ਪਹਿਰੇਦਾਰੀ ਕਰਨੀ ਪਏਗੀ, ਫਿਰ ਅਸਤੀਫੇ ਦਿਓ, ਪ੍ਰਵਾਨ ਕਰੋ, ਨਵੀਂ ਸੱਤ ਮੈਂਬਰੀ ਕਮੇਟੀ ਨੂੰ ਕਹੋ ਨਵੇਂ ਸਿਰੇ ਤੋਂ ਭਰਤੀ ਕਰੇ, ਪ੍ਰਕਿਰਿਆ ਨਵੇਂ ਸਿਰੇ ਸ਼ੁਰੂ ਹੋਵੇ। ਪਰ ਤੁਸੀਂ ਕਹਿੰਦੇ ਹੋ ਕਿ ਸੁਧਾਰ ਲਹਿਰ ਵਾਲੇ ਅਸੀਂ ਲੈਣੇ ਨਹੀਂ, ਤੇ ਸੁਧਾਰ ਲਹਿਰ ਵਾਲੇ ਇਸ ਚੱਕਰ 'ਚ ਭੰਗ ਕਰਕੇ ਆ ਗਏ ਕਿ ਲਓ ਜੀ ਸਾਡਾ ਤਾਂ ਰਾਹ ਖੁੱਲ੍ਹ ਗਿਆ, ਸਾਡਾ ਰਾਹ ਖੁਲ੍ਹਾਉਣਾ ਸੀ, ਮੁੜ ਕੇ ਵਾਪਸੀ ਕਰਨੀ ਸੀ, ਨਵਾਂ ਪ੍ਰਧਾਨ ਚੁਣਾਂਗੇ। ਉਹ ਆਪਣੀ ਰਾਜਨੀਤੀ ਕਰ ਰਹੇ ਨੇ, ਤੁਸੀਂ ਆਪਣੀ ਰਾਜਨੀਤੀ ਕਰ ਰਹੇ ਹੋ, ਪਰ ਇਹ ਸਭ ਦੇ ਵਿਚਾਲੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਉਂ ਢਹਿ ਢੇਰੀ ਕਰ ਰਹੇ ਹੋ? ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ ਕਿਉਂ ਢਾਹ ਲਾ ਰਹੇ ਹੋ? ਉਸ ਦੀ ਜੋ ਸਮਾਨਤਾ, ਬਹਾਲਤਾ, ਮਹਾਨਤਾ, ਉਸ ਨੂੰ ਕਿਉਂ ਖੋਰੂ ਖੋਰਾ ਲਾ ਰਹੇ ਹੋ? ਇਹ ਸਵਾਲ ਸੁਖਬੀਰ ਬਾਦਲ ਤੇ ਖੜ੍ਹਾ ਹੋ ਗਿਆ, ਇਹ ਉਹਨਾਂ ਦੀ ਧਿਰ ਤੇ ਲੀਡਰਸ਼ਿਪ ਤੇ ਖੜ੍ਹਾ ਹੋ ਗਿਆ। ਸੋ ਸੁਖਬੀਰ ਬਾਦਲ ਗੁਨਾਹਾਂ ਤੋਂ ਮੁੱਕਰਦੇ ਵੀ ਨਜ਼ਰ ਆਏ। ਉਹਨਾਂ ਨੇ ਫਿਰ ਕਿਹਾ ਕਿ ਮੈਂ ਤਾਂ ਸਿਰਫ ਇਹ ਮਸਲਾ ਨਿਬੇੜਨ ਲਈ ਸਾਰਾ ਕੁਝ ਆਪਣੀ ਝੋਲੀ ਪਵਾਇਆ, ਮੈਂ ਕਿਸੇ ਗੁਨਾਹ 'ਚ ਸ਼ਾਮਲ ਨਹੀਂ ਗਾ, ਸਾਰੇ ਲਾਏ ਇਲਜ਼ਾਮ ਮੇਰੇ ਤੇ ਝੂਠੇ ਨੇ, ਮੈਂ ਤਾਂ ਵਿਵਾਦ ਖਤਮ ਕਰਨਾ ਚਾਹੁੰਦਾ ਸੀ ਇਸ ਲਈ।
ਸੋ ਇਹਦਾ ਮਤਲਬ ਤੁਸੀਂ ਫਿਰ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਝੂਠ ਬੋਲਿਆ, ਫਿਰ ਤੁਸੀਂ ਇਹ ਕਹਿੰਦੇ ਹੋ। ਤੇ ਜੇ ਸੱਚ ਬੋਲਿਆ, ਜੇ ਕਬੂਲਨਾਮੇ ਸੱਚ ਨੇ, ਫਿਰ ਹੁਕਮਨਾਮੇ ਮੰਨਦੇ ਕਿਉਂ ਨਹੀਂ? ਸੋ ਇਸ ਪ੍ਰਕਿਰਿਆ ਦੇ ਵਿੱਚ ਇਹ ਮਸਲਾ ਹੋਰ ਗਹਿਰਾ ਗੰਭੀਰ ਹੋ ਗਿਆ ਤੇ ਸਭ ਦੀਆਂ ਨਜ਼ਰਾਂ ਹੁਣ ਮਾਘੀ ਮੇਲੇ ਤੇ ਟਿਕੀਆਂ ਨੇ। ਇੱਧਰ ਬੰਦੀ ਸਿੰਘਾਂ ਦੀ ਰਿਹਾਈ ਲਈ ਚੱਲ ਰਹੇ ਮੋਰਚੇ ਨੂੰ ਜਦੋਂ ਸਾਲ ਦਰ ਸਾਲ ਪੂਰੇ ਹੋ ਰਹੇ ਨੇ, ਤਾਂ ਉੱਥੇ ਵੱਡੇ ਇਕੱਠ ਦੇ ਖਤਰੇ ਨੂੰ ਲੈ ਕੇ ਪੁਲਿਸ ਦੀ ਘੇਰਾਬੰਦੀ ਹੈ, ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ, ਹੈ ਨਾ, ਤੇ ਵੱਡੀ ਇਕੱਤਰਤਾ ਦੇ ਵਿੱਚ ਇੱਧਰ ਕੁਝ ਤਰ੍ਹਾਂ ਇੱਧਰ ਪਹੁੰਚ ਰਹੀਆਂ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਹੈਂ ਉੱਧਰ ਮਾਘੀ ਮੇਲੇ ਤੇ ਨਵੀਂ ਪਾਰਟੀ ਦੇ ਐਲਾਨ ਦੀ ਤਿਆਰੀ ਹੈ। ਹੈਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਬਾਪੂ, ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਉਹਨਾਂ ਦੇ ਬਾਪੂ ਉੱਥੇ ਹਾਜ਼ਰ ਹੋਣਗੇ ਤੇ ਉੱਧਰ ਡਾਕਟਰ ਸਰਬਜੀਤ ਸਿੰਘ ਖਾਲਸਾ ਉੱਥੇ ਹਾਜ਼ਰ ਹੋਣਗੇ ਤੇ ਬੀਬੀ ਖਾਲੜਾ ਹੋਰੀ ਤੇ ਹੋਰ ਇਹਨਾਂ ਦੇ ਸਾਥੀ। ਸੋ ਉੱਥੇ ਨਵੀਂ ਪਾਰਟੀ ਲਾਣੀ, ਉਹਦੇ ਬਰਾਬਰ ਅਕਾਲੀ ਦਲ ਆਪਣੀ ਕਾਨਫਰੰਸ ਕਰਕੇ ਆਪਣੀ ਸ਼ਕਤੀ ਪ੍ਰਦਰਸ਼ਨ, ਆਪਣਾ ਇਕੱਠ, ਉਹ ਮੁਕਾਬਲੇ ਦੀ ਸਥਿਤੀ ਵੀ ਹੈ। ਤੇ ਪਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਮੰਨਣ ਤੋਂ ਮਨਫੀ ਹੋਣ ਕਰਕੇ ਸੁਖਬੀਰ ਬਾਦਲ ਤੇ ਉਹਦੀ ਧਿਰ ਇੱਕ ਵਾਰ ਫਿਰ ਨਿਸ਼ਾਨੇ ਤੇ ਵੀ ਹੈ।